ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਇੱਥੇ ਆਪ ਜੀ ਨੂੰ ਬੇਨਤੀ ਕਰ ਦਈਏ ਕਿ ਇਸ ਚੈਨਲ ਤੇ ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ ਜੀ। ਕਿਸੇ ਜਾਤ, ਧਰਮ, ਲੜਕਾ ਲੜਕੀ, ਗਰੀਬ ਅਮੀਰ ਕੋਈ ਵੀ ਹੋਵੇ, ਪਰ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕਿਰਪਾ ਕਰਕੇ ਕਾਲ ਨਾ ਕੀਤੀ ਜਾਵੇ, ਅਸੀਂ ਅਟੈਂਡ ਨਹੀਂ ਕਰ ਸਕਦੇ। ਤੁਸੀਂ ਕੰਪਲੀਟ ਬਾਇਓਡਾਟਾ ਤੇ ਰਿਕੁਆਇਰਮੈਂਟ ਭੇਜੋ, ਤੁਹਾਡੀ ਐਡ ਬਿਲਕੁਲ ਪਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਇੰਡੀਆ ਤੋਂ, ਸਰਕਾਰੀ ਜੌਬ ਕਰਦਾ ਜੀ ਕਾਕਾ ਇਹ। ਨਾਮ ਸਿੰਘ, ਜੱਟ ਸਿੱਖ ਲੜਕਾ, ਦਿਓਲ ਗੋਤ, 29/9/95 ਡੇਟ ਆਫ ਬਰਥ, 6 ਫੁੱਟ 1 ਇੰਚ ਕੱਦ ਆ ਬੇਟੇ ਦਾ, ਗੁਰਦਾਸਪੁਰ ਏਰੀਆ। ਬੀਟੈਕ ਇਹਨਾਂ ਦੀ ਕੁਆਲੀਫਿਕੇਸ਼ਨ ਆ। Working at Punjab Civil Secretariat, Chandigarh, government job. Father ਸਾਹਿਬ ਇਹਨਾਂ ਦੇ ਇੰਡੀਅਨ ਆਰਮੀ ਤੋਂ ਰਿਟਾਇਰ ਨੇ। ਭੈਣ ਜੀ ਇਹਨਾਂ ਦੇ ਬਤੌਰ ਹੈੱਡ ਡਰਾਫਟਸਮੈਨ HDM ਦੇ ਤੌਰ ਤੇ ਗੌਰਮੈਂਟ ਅਫੀਸ਼ੀਅਲ ਨੇ, ਸਰਕਾਰੀ ਜੌਬ ਕਰਦੇ ਨੇ। 4 ਏਕੜ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ ਅਤੇ ਕੁਝ ਇਹਨਾਂ ਕੋਲੇ ਕਮਰਸ਼ੀਅਲ ਪ੍ਰਾਪਰਟੀ ਵੀ ਆ। ਇਹਨਾਂ ਦੀ ਨੀਡ ਕੀ ਆ? ਲੜਕੀ ਸਰਕਾਰੀ ਜੌਬ ਕਰਦੀ ਹੋਵੇ, ਕੱਦ 5 ਫੁੱਟ 5 ਇੰਚ, ਉਮਰ 25 ਤੋਂ 30 ਸਾਲ, ਸੋਹਣੀ ਸੁਨੱਖੀ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਹੈਗਾ ਜੀ ਕੈਨੇਡਾ ਦਾ ਜੰਮਪਲ ਆ, ਕੈਨੇਡਾ ਤੋਂ ਰਿਸ਼ਤਾ। ਨਾਮ ਸਿੰਘ, ਜੱਟ ਸਿੱਖ ਲੜਕਾ, ਸਰਦਾਰ ਸਾਹਿਬ ਨੇ ਜੀ, ਪੱਗ ਬੰਨ੍ਹਦੇ ਨੇ, ਸਾਬਤ ਸੂਰਤ ਨੇ, ਕੈਨੇਡਾ ਦੇ ਜੰਮਪਲ ਨੇ ਇਹ। 1/7/99 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, CPA chartered professional accountant ਨੇ, ਗੌਰਮੈਂਟ ਜੌਬ ਕਰਦੇ ਨੇ, ਇਨਕਮ ਟੈਕਸ ਆਡੀਟਰ ਨੇ। ਇਨਕਮ ਇਹਨਾਂ ਦੀ USD 60K to 80K। Father ਸਾਹਿਬ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ। ਇਹ ਲੜਕਾ ਕੈਨੇਡਾ ਦੇ ਵਿੱਚ ਇਨਕਮ ਟੈਕਸ ਵਿਭਾਗ ਦੇ ਵਿੱਚ ਬਤੌਰ ਆਡੀਟਰ ਸਰਕਾਰੀ ਜੌਬ ਕਰ ਰਹੇ ਨੇ ਜੀ। 60,000 ਤੋਂ 80,000 ਕੇ ਡਾਲਰ ਇਹਨਾਂ ਦੀ ਇਨਕਮ ਆ। Need Jatt Sikh girl from Jalandhar area, beautiful and traditional, around same age or less. ਲੜਕੀ ਜਲੰਧਰ ਏਰੀਆ ਤੋਂ ਹੋਵੇ, ਲੜਕੇ ਦੇ ਬਰਾਬਰ ਦੀ ਉਮਰ ਜਾਂ ਉਸ ਤੋਂ ਘੱਟ ਹੋਵੇ, ਵੈਲ ਐਜੂਕੇਟਡ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਟ੍ਰੈਡੀਸ਼ਨਲ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ।
ਨਾਮ ਸਿੰਘ ਜੱਟ ਸਿੱਖ boy, USA California, 1991 date of birth, 6 ਫੁੱਟ ਕੱਦ ਆ, well settled doctor, California, USA, looking for an educated girl, virgin, no previous relationship. ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਨੋਟ ਕਰੋ। ਲੜਕਾ ਬਤੌਰ ਡਾਕਟਰ ਕੰਮ ਕਰਦੇ ਨੇ ਯੂਐਸ ਦੇ ਵਿੱਚ। ਲੜਕੀ ਕੁਆਰੀ ਹੋਵੇ, ਉਹਨਾਂ ਦਾ ਕਿਤੇ ਮੈਰਿਜ ਜਾਂ ਕੋਈ ਰਿਲੇਸ਼ਨਸ਼ਿਪ ਨਾ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂਐਸ ਤੋਂ ਜੱਟ ਸਿੱਖ ਲੜਕਾ, ਸੈਂਟਰਲ ਕੈਲੀਫੋਰਨੀਆ, USA, Jalandhar ਤੋਂ, 23/8/99 ਡੇਟ ਆਫ ਬਰਥ, 6 ਫੁੱਟ 3 ਇੰਚ ਕੱਦ ਆ, ਵੈਲ ਐਜੂਕੇਟਡ ਨੇ, ਪੋਲੀਟੀਕਲ ਸਾਇੰਸ ਅਤੇ ਹਿਸਟਰੀ ਦੀ ਡਬਲ ਡਿਗਰੀ ਇਹਨਾਂ ਕੋਲੇ, ਇਨਫੋਰਮੇਸ਼ਨ ਟੈਕਨੋਲੋਜੀ ਇਹ ਸਟੱਡੀ ਕਰ ਰਹੇ ਨੇ। ਇਹਨਾਂ ਦੀ ਨੀਡਸ ਕੀ ਆ ਜੀ? ਲੜਕੀ ਦਾ ਕੱਦ 5 ਫੁੱਟ 7 inch, BSc nursing NR, MSc IT, MBA, MCA ਵਗੈਰਾ ਦੇ ਬਰਾਬਰ ਦੀ ਸਟੱਡੀ ਹੋਵੇ। ਕੈਲੀਫੋਰਨੀਆ, USA ਨੂੰ ਪਹਿਲ ਦਿੱਤੀ ਜਾਵੇਗੀ। ਜੇਕਰ ਲੜਕੀ ਯੂਕੇ, ਆਸਟ੍ਰੇਲੀਆ, ਕੈਨੇਡਾ ਤੋਂ ਮੂਵ ਹੋਣਾ ਚਾਹੁੰਦੀ ਹੋਵੇ, ਕੈਲੀਫੋਰਨੀਆ, USA ਆਉਣਾ ਚਾਹੁੰਦੀ ਹੋਵੇ, ਉਹ ਕਿਸੇ ਵੀ ਸਟੇਟਸ ਤੇ ਹੋਵੇ, ਪੀਆਰ ਹੋਵੇ, ਸਿਟੀਜ਼ਨ ਹੋਵੇ, ਵਰਕ ਪਰਮਿਟ ਜਾਂ ਸਟੱਡੀ ਬੇਸ ਤੇ ਗਈ ਹੋਵੇ, ਇਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, citizen New Zealand, Doaba area, 1992 date of birth, 5 foot 2 inch ਕੱਦ ਆ, 10+2 ਕੁਆਲੀਫਿਕੇਸ਼ਨ ਆ, medical and law, business management double degree ਇਹਨਾਂ ਕੋਲੇ ਕੁਆਲੀਫਿਕੇਸ਼ਨ ਆ ਦੀ। ਇਹ ਪਾਰਟ ਟਾਈਮ ਜੌਬ ਕਰਦੇ ਨੇ ਅਤੇ ਲਾਅ ਦੀ ਸਟੱਡੀ ਵੀ ਕਰ ਰਹੇ ਨੇ। ਪਰਿਵਾਰ ਇਹਨਾਂ ਦਾ ਨਿਊਜ਼ੀਲੈਂਡ ਵਿੱਚ ਵੈਲ ਸੈਟਲਡ ਆ। Need well educated and beautiful boy from good Jatt Sikh family. ਪੜ੍ਹਿਆ ਲਿਖਿਆ ਲੜਕਾ ਜੱਟ ਸਿੱਖ ਫੈਮਿਲੀ ਤੋਂ ਹੋਵੇ ਅਤੇ ਵੈਸ਼ਨੂੰ ਹੋਵੇ, ਕੋਈ ਵੀ ਨਸ਼ਾ ਜਾਂ ਕੋਈ ਡਰੱਗਜ਼ ਵਗੈਰਾ ਦੀ ਵਰਤੋਂ ਨਾ ਕਰਦਾ ਹੋਵੇ, 28 ਤੋਂ 32 ਸਾਲ ਦੀ ਉਹਨਾਂ ਦੀ ਉਮਰ ਹੋਵੇ ਤੇ ਮੈਰਿਜ ਬਿਊਰੋ ਵਾਲੇ ਮੁਆਫ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ। ਨਾਮ ਸਾਗਰ, ਮਹਾਜਨ ਅਰੋੜਾ ਲੜਕਾ, ਫਰੀਦਕੋਟ ਏਰੀਆ, ਕੋਟਕਪੂਰਾ, ਫਰੀਦਕੋਟ, 13/10/91, 10:15 ਮਿੰਟ ਤੇ ਸ਼ਾਮ ਦਾ ਬਰਥ, ਹਾਈਟ 5 ਫੁੱਟ 6 ਇੰਚ, ਮੈਟ੍ਰਿਕ ਨੇ, ਸੇਲ ਮਾਰਕੀਟਿੰਗ ਦਾ ਕੰਮ ਕਰਦੇ ਨੇ। ਭੈਣ ਜੀ ਇਹਨਾਂ ਦੇ ਵਿਆਹੇ ਹੋਏ ਨੇ, ਭਰਾ ਕੁਆਰਾ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ।
ਇਹ ਇੰਡੀਆ ਤੋਂ ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ area, 8/1/95 date of birth. ਇਹ ਬੇਟੀ ਵਿਧਵਾ ਜੀ, ਇਹਨਾਂ ਦੇ ਪਤੀ ਦੀ ਮੌਤ ਹੋ ਚੁੱਕੀ ਆ। 5 ਫੁੱਟ 4 ਇੰਚ ਕੱਦ ਆ ਬੇਟੀ ਦਾ, BCA ਇਹਨਾਂ ਦੀ ਕੁਆਲੀਫਿਕੇਸ਼ਨ ਆ। ਫਾਦਰ ਸਾਹਿਬ ਇਹਨਾਂ ਦੇ ਖੇਤੀਬਾੜੀ ਕਰਦੇ ਨੇ। ਭੈਣ ਵਿਆਹੇ ਹੋਏ ਨੇ, ਭਰਾ ਇਹਨਾਂ ਦਾ ਕੁਆਰਾ। ਮਿਡਲ ਕਲਾਸ ਫੈਮਿਲੀ ਆ। Need boy from Australia, Canada, New Zealand, UK, unmarried or divorcee ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ। ਨਾਮ ਕੌਰ, ਰਾਮਗੜ੍ਹੀਆ ਸਿੱਖ ਲੜਕੀ, ਫਤਿਹਗੜ੍ਹ ਸਾਹਿਬ ਏਰੀਆ। ਇਹ ਲੜਕੀ ਸ਼ਾਰਟ ਟਾਈਮ ਡਿਵੋਰਸੀ ਹੈ ਜੀ। ਰਾਮਗੜ੍ਹੀਆ ਸਿੱਖ ਲੜਕੀ, ਡਾਈਵੋਰਸੀ ਹੈ ਬੇਟੀ ਇਹ। 1990 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ। ਕੈਨੇਡਾ ਐਡਮਿੰਟਨ ਵਿਖੇ ਵਰਕ ਪਰਮਿਟ ਤੇ ਰਹਿ ਰਹੇ ਨੇ ਜੀ। ਭਰਾ ਇਹਨਾਂ ਦਾ ਕੈਨੇਡਾ PR ਆ, ਉਹਨਾਂ ਕੋਲੇ ਆਪਣਾ ਘਰ ਆ। Need boy PR Canada, unmarried, divorcee, any upper caste, ਕਿਸੇ ਵੀ ਉੱਚ ਜਾਤੀ ਤੋਂ ਲੜਕਾ PR ਜਾਂ ਵਰਕ ਪਰਮਿਟ PR ਹੋਵੇ ਜਾਂ ਫਿਰ ਸਿਟੀਜ਼ਨ ਹੋਵੇ ਕੈਨੇਡਾ ਦਾ, ਅਨਮੈਰਿਡ ਹੋਵੇ ਜਾਂ ਫਿਰ ਉਹ ਤਲਾਕਸ਼ੁਦਾ ਵੀ ਹੋ ਸਕਦਾ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਨਾਮ ਸਿੰਘ, ਜੱਟ ਸਿੱਖ ਲੜਕਾ, ਖਰੜ ਮੋਹਾਲੀ ਤੋਂ, 794 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਬੀਟੈਕ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਰਦੇ ਨੇ ਮੋਹਾਲੀ ਵਿਖੇ। 11 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਗ੍ਰੈਜੂਏਟ ਲੜਕੀ ਦੀ ਜ਼ਰੂਰਤ ਆ ਜੀ ਇਹਨਾਂ ਨੂੰ। ਫਤਿਹਗੜ੍ਹ ਸਾਹਿਬ, ਰੋਪੜ, ਲੁਧਿਆਣਾ, ਪਟਿਆਲਾ, ਮੋਹਾਲੀ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਗਿੱਲ ਗੋਤ, ਡਾਕਟਰ ਮਨਵੀਰ ਸਿੰਘ ਗਿੱਲ ਇਹਨਾਂ ਦਾ ਨਾਂ ਜੀ। 13/12/95 ਡੇਟ ਆਫ ਬਰਥ ਆ। ਕੁਆਲੀਫਿਕੇਸ਼ਨ ਇਹਨਾਂ ਦੀ BAMS। ਆਪਣਾ ਕਲੀਨਿਕ ਆ ਜੀ ਇਹਨਾਂ ਦਾ। ਫਾਦਰ ਸਾਹਿਬ ਇਹਨਾਂ ਦੇ ਸ਼ੂਗਰ ਮਿਲ ਤੋਂ ਰਿਟਾਇਰ ਹੋਏ ਨੇ, ਹੁਣ ਕਿਸੇ ਸਕੂਲ ਦੇ ਵਿੱਚ ਬਤੌਰ ਸੁਪਰਵਾਈਜ਼ਰ ਕੰਮ ਕਰਦੇ ਨੇ। ਸਿਸਟਰ ਇਹਨਾਂ ਦੇ ਮੈਰਿਡ ਨੇ। Need girl government employee, prefer to Moga, Jagraon, Ludhiana. ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ, ਮੋਗਾ, ਜਗਰਾਉਂ, ਲੁਧਿਆਣੇ ਵਗੈਰਾ ਏਰੀਆ ਤੋਂ ਹੋਵੇ। ਇਹਨਾਂ ਦਾ ਈਮੇਲ ਐਡਰੈਸ ਆ ਜੀ, ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਨਾਮ ਕੌਰ, ਛੀਂਬਾ ਸਿੱਖ ਲੜਕੀ, ਜੱਸਲ ਗੋਤ, ਕਾਲਕਾ, ਪੰਚਕੂਲਾ, ਹਰਿਆਣੇ ਤੋਂ। 12/12/96 date of birth, BCom BEd ਇਹਨਾਂ ਦੀ ਕੁਆਲੀਫਿਕੇਸ਼ਨ ਆ। 5 ਫੁੱਟ 5 ਇੰਚ ਕੱਦ ਆ ਬੇਟੀ ਦਾ। ਮਾਤਾ ਪਿਤਾ ਦੀ ਇਕੱਲੀ ਲੜਕੀ ਆ ਜੀ ਇਹ। ਪਤੀ ਦੀ ਮੌਤ ਹੋ ਚੁੱਕੀ ਆ। 3 ਸਾਲ ਦਾ ਇੱਕ ਇਹਨਾਂ ਕੋਲੇ ਬੇਟਾ। ਪੜ੍ਹਿਆ ਲਿਖਿਆ ਲੜਕਾ ਲੜਕੀ ਵਾਂਗ ਲੋੜਵੰਦ ਹੋਵੇ, ਵਧੀਆ ਕਾਰੋਬਾਰ ਹੋਵੇ ਜਾਂ ਸਰਕਾਰੀ ਜੌਬ ਕਰਦਾ ਹੋਵੇ, ਪ੍ਰਾਈਵੇਟ ਜੌਬ ਕਰਦਾ ਹੋਵੇ, ਕੁਆਰਾ ਹੋਵੇ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ USA ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਪੰਜਾਬ ਦੇ ਵਿੱਚ ਇਹਨਾਂ ਕੋਲ ਮੋਗਾ ਏਰੀਆ, ਵਾਸ਼ਿੰਗਟਨ USA ਰਹਿੰਦੇ ਨੇ ਜੀ। 26 ਸਾਲ ਉਮਰ ਆ, 5 ਫੁੱਟ 4 ਇੰਚ ਕੱਦ ਆ। BSc nursing RN ਇਹਨਾਂ ਦੀ ਕੁਆਲੀਫਿਕੇਸ਼ਨ ਆ। ਰਜਿਸਟਰਡ ਨਰਸ ਦੇ ਤੌਰ ਤੇ ਇਹ ਕੰਮ ਕਰਦੇ ਨੇ। ਇਹ ਬੇਟੀ ਵੀ ਡਾਈਵੋਰਸੀ ਆ, ਇਹਨਾਂ ਕੋਲੇ ਬੱਚਾ ਕੋਈ ਨਹੀਂ। Need well educated and beautiful boy, unmarried, divorcee, has good farming land and good Jatt Sikh family. ਲੜਕਾ ਕੁਆਰਾ ਹੋਵੇ ਜਾਂ ਤਲਾਕਸ਼ੁਦਾ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਤੇ ਪੰਜਾਬ ਦੇ ਵਿੱਚ ਇਹਨਾਂ ਕੋਲੇ ਫਾਰਮਿੰਗ ਲੈਂਡ ਵਧੀਆ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਕਲੇਰ ਗੋਤ, ਮੋਗਾ area, 1981 date of birth, 5 foot 5 inch ਕੱਦ, MA BEd PEd ਇਹਨਾਂ ਦੀ ਕੁਆਲੀਫਿਕੇਸ਼ਨ ਆ, BPEd, MA BEd BPEd। ਇੱਕ ਭੈਣ ਅਤੇ ਇੱਕ ਭਰਾ ਵਿਆਹੇ ਹੋਏ ਨੇ। ਸ਼ਹਿਰ ਦੇ ਵਿੱਚ ਇਹਨਾਂ ਕੋਲੇ ਵਧੀਆ ਪ੍ਰਾਪਰਟੀ ਆ। ਮਾਤਾ ਪਿਤਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਬਤੌਰ ਟੀਚਰ ਰਿਟਾਇਰ ਨੇ। Need boy from Australia, New Zealand, Canada, age 40 to 45 years, well educated and unmarried or divorcee. ਲੜਕਾ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, UK ਵਗੈਰਾ ਤੋਂ ਹੋਵੇ, 40 ਤੋਂ 45 ਸਾਲ ਦੀ ਉਹਨਾਂ ਦੀ ਉਮਰ ਹੋਵੇ, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਚਹਿਲ ਗੋਤ, ਭੀਖੀ ਮਾਨਸਾ, 193 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, Diploma in electronics and communication, BTech electrical engineering ਇਹਨਾਂ ਦੀ ਕੁਆਲੀਫਿਕੇਸ਼ਨ ਆ। ਡੂਇੰਗ ਆਨਲਾਈਨ ਜੌਬ ਮੋਹਾਲੀ, ਮੋਹਾਲੀ ਵਿਖੇ ਆਨਲਾਈਨ ਵਰਕ ਕਰ ਰਹੇ ਨੇ ਜੀ। ਪ੍ਰਾਪਰਟੀ ਇਹਨਾਂ ਕੋਲੇ 12.5 ਏਕੜ ਤੋਂ ਜ਼ਿਆਦਾ, ਦੋ ਭਰਾ ਨੇ।
ਭੈਣਾਂ ਵਿਆਹੀਆਂ ਹੋਈਆਂ ਹਨ, ਇੱਕ ਇੰਡੀਆ, ਦੂਸਰੀ ਆਸਟ੍ਰੇਲੀਆ, ਸਿਟੀਜ਼ਨ ਨੇ। ਪਿਤਾ ਜੀ ਇਹਨਾਂ ਦੇ ਗਵਰਨਮੈਂਟ ਤੋਂ ਜੌਬ ਤੋਂ ਰਿਟਾਇਰ ਨੇ, 60,000 ਰੁਪਏ ਪਰ ਮੰਥ ਪੈਨਸ਼ਨ ਲੈ ਰਹੇ ਨੇ। ਭਰਾ ਇਹਨਾਂ ਦਾ ਪੁਰਤਗਾਲ ਪੀਆਰ ਆ, ਅਨਮੈਰਿਡ ਆ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਨਿਊਜ਼ੀਲੈਂਡ ਤੋਂ ਆ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਔਲਖ ਗੋਤ, ਅੰਮ੍ਰਿਤਸਰ ਸਾਹਿਬ, 1994 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, ਬੀਐਸਸੀ ਨਰਸਿੰਗ, ਪੀਆਰ ਨਿਊਜ਼ੀਲੈਂਡ ਆ ਇਹ ਬੇਟੀ। ਮਾਤਾ ਪਿਤਾ ਦੀ ਇਕੱਲੀ ਬੇਟੀ ਆ, ਮਿਡਲ ਕਲਾਸ ਫੈਮਿਲੀ ਆ। Wanted Jatt Sikh boy only from New Zealand, Australia, PR, citizen, well educated with good job, Majha area. ਲੜਕਾ ਮਾਝਾ ਏਰੀਆ ਨਾਲ ਸੰਬੰਧਿਤ ਹੋਵੇ, ਨਿਊਜ਼ੀਲੈਂਡ, ਆਸਟ੍ਰੇਲੀਆ ਵਿਖੇ ਪੀਆਰ ਜਾਂ ਸਿਟੀਜ਼ਨ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੋਵੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ, ਮੋਹਿਤ ਕੁਮਾਰ ਕੰਡਾ ਲੜਕਾ, ਲੁਧਿਆਣੇ ਤੋਂ। ਰਾਜਪੂਤ ਸੁਨਿਆਰ ਨੇ ਜੀ ਇਹ, 1990 ਡੇਟ ਆਫ ਬਰਥ ਆ, 5 ਫੁੱਟ 7 ਇੰਚ ਕੱਦ ਆ, ਮੈਟ੍ਰਿਕ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੱਕ ਭਰਾ ਅਤੇ ਇੱਕ ਭੈਣ, ਉਹ ਵਿਆਹੇ ਹੋਏ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਹੁੰਦਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁਵੈਤ ਤੋਂ, ਨਾਮ ਸਿੰਘ ਜੱਟ ਸਿੱਖ ਭੁੱਲਰ ਲੜਕਾ, ਮੋਗਾ area, 1991 date of birth, matric ਨੇ ਜੀ। 8 ਸਾਲ ਤੋਂ ਇਹ ਕੁਵੈਤ ਵਿਖੇ ਕੰਮ ਕਰ ਰਹੇ ਨੇ। 60,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਇੱਕ ਭੈਣ ਵਿਆਹੀ ਹੋਈ ਆ, ਭਰਾ ਕੁਆਰਾ, ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ। 4 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਮੋਗੇ ਦੇ 100 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਚਾਵਲਾ ਅਰੋੜਾ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, 4/3/86 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ, 10+2 ਕੁਆਲੀਫਿਕੇਸ਼ਨ। ਆਪਣੀ ਕਰਿਆਨੇ ਦੀ ਦੁਕਾਨ ਆ ਜੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਦੋਵੇਂ ਭਰਾ ਨੇ। ਚਾਵਲਾ ਅਰੋੜਾ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, 25/1/88 date of birth, 10+2 qualification, private job ਕਰਦੇ ਨੇ, ਵਧੀਆ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਚਾਵਲਾ ਸਿੱਖ ਲੜਕਾ, ਵਿਵੇਕੀ ਸਿੰਘ ਨੇ ਜੀ ਇਹ, ਪਟਿਆਲੇ ਤੋਂ। 5 ਫੁੱਟ, 5/2/92 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ, BTech mechanical engineering, MA public administration ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। MA journalism and mass communication ਇਹ ਐਮਏ ਕਰ ਰਹੇ ਨੇ।
ਫਾਦਰ ਸਾਹਿਬ ਇਹਨਾਂ ਦੇ ਬਤੌਰ ਟੀਚਰ ਰਿਟਾਇਰ ਨੇ, ਭੈਣ ਮੈਰਿਡ ਆ। ਸਿਰਫ ਅੰਮ੍ਰਿਤਧਾਰੀ ਲੜਕੀ ਵਾਲੇ ਹੀ ਸੰਪਰਕ ਕਰਨ, ਕਿ ਕੋਈ ਜਾਤੀ ਬੰਧਨ ਨਹੀਂ, ਪੜ੍ਹੀ ਲਿਖੀ ਲੜਕੀ ਜ਼ਰੂਰ ਹੋਣੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਗਿੱਲ ਗੋਤ, 25/8/98 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ ਬੇਟੀ ਦਾ। ਇਹ ਬਤੌਰ ਐਂਟਰਪ੍ਰੈਨਿਓਰ ਸਾਈਕੋਲੋਜਿਸਟ ਦੇ ਤੌਰ ਤੇ ਕੰਮ ਕਰਦੇ ਨੇ। MA Psychology, Diploma in Child Counselling and Guidance, complete license course, work for QBA, preparing for PhD. PhD ਦੀ ਤਿਆਰੀ ਕਰਦੇ ਨੇ ਜੀ। ਸਾਈਕੋਲੋਜਿਸਟ ਨੇ ਤੇ MA psychology ਤੇ ਇੱਕ ਬੱਚਿਆਂ ਦੀ ਕਾਉਂਸਲਿੰਗ ਦਾ ਇਹਨਾਂ ਦਾ ਡਿਪਲੋਮਾ ਕੀਤਾ ਹੋਇਆ। ਸੈਲਰੀ ਇਹਨਾਂ ਦੀ ਵੇਰੀਏਬਲ ਆ, ਇਨਕਮ ਵੇਰੀਏਬਲ ਆ ਪਰ ਮੰਥ। ਫਾਦਰ ਸਾਹਿਬ ਇਹਨਾਂ ਦੇ ਟੀਚਰ ਨੇ, ਦੋ ਛੋਟੀਆਂ ਭੈਣਾਂ ਨੇ ਬੀਬੀ ਦੇ। Required boy has height 6 plus, first preference well educated Indian boy. ਲੜਕੇ ਦਾ ਕੱਦ 6 ਫੁੱਟ ਜਾਂ ਇਸ ਤੋਂ ਜ਼ਿਆਦਾ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਇੰਡੀਆ ਪੰਜਾਬ ਨਾਲ ਸੰਬੰਧ ਰੱਖਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਦੀਪ ਕੁਮਾਰ, ਏਜ 26 ਸਾਲ, 5 ਫੁੱਟ 3 ਇੰਚ ਕੱਦ, 9ਵੀਂ ਪਾਸ, ਕਾਲਕਾ ਹਰਿਆਣੇ ਤੋਂ। ਇਹ ਵੈਲਡਿੰਗ ਦਾ ਕੰਮ ਕਰਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਜਰਮਨ ਤੋਂ। ਹਿਤੇਸ਼ ਕੌਸ਼ਲ ਲੜਕਾ, ਜਲੰਧਰ ਸ਼ਹਿਰ, 4/7/99 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, MSc in digital marketing, manager in Five Guys Europe, German, need girl from Australia, USA, Canada. ਇਹ ਕਾਕਾ ਜੀ ਜਰਮਨ ਦੇ ਵਿੱਚ ਕੰਮ ਕਰਦੇ ਨੇ ਜੀ। ਇਹਨਾਂ ਦੀ ਇੱਛਾ ਵੀ ਲੜਕੀ ਆਸਟ੍ਰੇਲੀਆ, USA ਜਾਂ ਕੈਨੇਡਾ ਤੋਂ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ boy, 1/8/92 date of birth, 5 foot 10 inch ਕੱਦ, PR Italy ਆ ਜੀ ਇਹ। ਤਿੰਨ ਭੈਣਾਂ ਨੇ, ਵਿਆਹੀਆਂ ਹੋਈਆਂ ਨੇ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। 11 ਏਕੜ ਇਹਨਾਂ ਕੋਲ ਪ੍ਰਾਪਰਟੀ ਆ ਯੂਪੀ ਦੇ ਵਿੱਚ, 1.5 ਏਕੜ ਪ੍ਰਾਪਰਟੀ ਆ ਪੰਜਾਬ ਦੇ ਵਿੱਚ। Need educated and beautiful girl ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਪੂਜਾ ਚੋਪੜਾ, ਚੰਡੀਗੜ੍ਹ ਦਾ ਬਰਥ ਆ ਬੇਟੀ ਦਾ, PR Canada ਨੇ। ਖੱਤਰੀ ਹਿੰਦੂ ਲੜਕੀ ਆ। 6/11/96, 11:30 ਸਵੇਰ ਦਾ ਜਨਮ ਆ, 5 ਫੁੱਟ 3 ਇੰਚ ਕੱਦ ਆ, PR Canada ਨੇ। ਜਨਰਲ ਬਿਜ਼ਨਸ ਦੇ ਵਿੱਚ ਇਹਨਾਂ ਦਾ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। Auto sale and finance consultant ਨੇ ਇਹ ਕੈਨੇਡਾ ਵਿੱਚ। Need boy PR, citizen, work permit Canada. Contact only 50 kilometer surrounding area of Jalandhar. Jalandhar ਅਤੇ 50 ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰਨ। ਲੜਕਾ ਕੈਨੇਡਾ ਤੋਂ PR, citizen ਜਾਂ ਵਰਕ ਪਰਮਿਟ ਤੇ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਸੋਨੂ, ਬ੍ਰਾਹਮਣ ਲੜਕਾ, ਸ਼ਰਮਾ, ਤਲਾਕਸ਼ੁਦਾ, ਅੰਮ੍ਰਿਤਸਰ ਸਾਹਿਬ ਤੋਂ। 15/10/92 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ ਆ ਬੇਟੇ ਦਾ। ਇਹ ਤਲਾਕਸ਼ੁਦਾ ਜੀ। ਇਹ ਲੜਕਾ ਇਕੱਲਾ, ਕੋਈ ਭੈਣ ਭਰਾ ਨਹੀਂ, ਮੰਮੀ ਤੇ ਡੈਡੀ ਵੀ ਨਹੀਂ ਹਨ। ਜੇ ਕਿਸੇ ਦੀ ਲੋੜ ਹੋਵੇ ਤਾਂ ਇਹ ਘਰ ਜਵਾਈ ਵੀ ਰਹਿ ਸਕਦੇ ਹਨ। ਡੈਂਟਲ ਕਲੀਨਿਕ ਤੇ ਕੰਮ ਕਰਦਾ ਹੈ। 20,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ, ਕਿਸੇ ਵੀ ਜਾਤ ਤੋਂ ਹੋਵੇ, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੁਵਰਾਜਪੁਰੀ ਬੁਆਏ, ਦਸੂਹਾ, ਹੁਸ਼ਿਆਰਪੁਰ, 9/10/91 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ ਆ ਬੇਟਾ, 10+2 ਕੁਆਲੀਫਿਕੇਸ਼ਨ ਆ, ਭੈਣ ਭਰਾ ਵਿਆਹੇ ਹੋਏ ਨੇ, ਆਪਣਾ ਕਾਰੋਬਾਰ ਹੈ ਜੀ। WhatsApp number screen ਤੇ ਚੱਲ ਰਿਹਾ, ਤੁਸੀਂ ਨੋਟ ਕਰੋ। ਅਗਲਾ ਰਿਸ਼ਤਾ ਹੰਗਰੀ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਗਿੱਲ ਗੋਤ, ਖੰਨਾ, ਲੁਧਿਆਣਾ area, 10/7/97 date of birth, 5 foot 8 inch ਕੱਦ ਆ ਬੇਟਾ ਦਾ। ITI diesel mechanic and fitness course ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ ਇਹਨਾਂ ਦਾ ਇਟਲੀ ਦੇ ਵਿੱਚ ਉਹਨਾਂ ਦਾ ਆਪਣਾ ਕਾਰੋਬਾਰ ਆ। ਫਾਦਰ ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। ਇਹ ਆਨਲਾਈਨ ਵਰਕ ਕਰਦੇ ਨੇ, ਜਿਮ ਟ੍ਰੇਨਰ ਨੇ ਇੱਕ ਤਾਂ, ਦੂਸਰਾ ਇਹਨਾਂ ਦਾ ਹੰਗਰੀ ਦੇ ਵਿੱਚ ਡੈਰੀ ਫਾਰਮ ਆ। 80,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਵੈਸ਼ਨੋ, ਫਤਿਹਗੜ੍ਹ ਸਾਹਿਬ ਏਰੀਆ, 30 ਸਾਲ ਉਮਰ, BA BEd ਆ, ਪੈਰਾਮੈਡੀਕਲ ਆਪਰੇਸ਼ਨ ਥੀਏਟਰ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ, ਭੈਣ ਅਤੇ ਭਰਾ ਵਿਆਹੇ ਹੋਏ ਨੇ। Need boy educated and non drinker, Vaishno, beautiful boy. ਪੜ੍ਹਿਆ ਲਿਖਿਆ ਤੇ ਸੁੰਦਰ ਲੜਕਾ ਜਿਹੜਾ ਕਿਸੇ ਵੀ ਨਸ਼ੇ ਦੀ ਵਰਤੋਂ ਨਾ ਕਰਦਾ ਹੋਵੇ, ਵੈਸ਼ਨੋ ਹੋਵੇ, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਵਿਚਾਰੇ ਗਏ ਹਨ ਜੀ। ਕੋਈ ਬੋਲਦਿਆਂ ਤੋਂ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।